ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਹਾਂ ਧਾਲੀਵਾਲ ਡੈਰੀ ਫਾਰਮ ਤੇ। ਇੱਕ ਤਾਂ ਕੱਟੀ ਦਿਖਾਵਾਂਗੇ, ਮੋਹਰਾ ਨਸਲ ਚ ਪੈਂਦੀ, Z black, quality full top. ਦੋ ਫਾਰਮ ਵਾਲੀਆਂ ਬੱਛੀਆਂ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਆਇਰਸ਼ਇਰ ਵੱਛੀ ਤੇ ਇੱਕ ਦਿਖਾਵਾਂਗੇ ਐਚ ਐਫ ਤੇ ਆਇਰਸ਼ਇਰ ਦਾ ਕ੍ਰਾਸ ਆ, ਤਾਜੀ ਸੂਈ ਆ ਤੇ ਨਾਲ ਵੀ ਜੇ ਗੱਲ ਕਰ ਲਈਏ ਇੰਪੋਰਟਡ ਸੀਮਨ ਦੀ ਬੱਛੀ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਡਿਟੇਲ ਸਾਰੀਆਂ ਦੀ ਲੈ ਕੇ ਦੇ ਦੂੰਗਾ ਤੁਹਾਨੂੰ ਜਾਣਕਾਰੀ। ਆ ਜਾ ਗੁਰਪ੍ਰੀਤ, ਹੋਰ ਕਿਵੇਂ ਆ ਫਿਰ?
ਕੀ ਹਾਲ ਆ ਬਾਈ GuRi?
ਚੜ੍ਹਦੀ ਕਲਾ।
ਵਧੀਆ ਵਧੀਆ, ਪੂਰਾ ਵਧੀਆ ਬਾਈ।
ਕਿਵੇਂ ਚੱਲਦਾ ਕੰਮ? ਹਾਂ, ਅੱਗੇ ਆਪਾਂ ਵੀਡੀਓ ਪਾਈ ਆ ਤੇ ਲੈਬ ਚਲਾਇਆ।
ਹਾਂਜੀ ਹਾਂਜੀ, ਸਾਰਾ ਵਿਕ ਗਿਆ ਮਾਲ ਜੀ।
ਠੀਕ ਆ ਗੱਲ। ਸੂਈ ਤੋਂ ਕਰ ਲਈਏ ਸ਼ੁਰੂ, ਐਂਡ ਤੇ ਕੱਟੀ ਵੀ ਦਿਖਾ ਦਾਂਗੇ ਹਨਾ, ਐਂਡ ਤੇ ਇੱਕ ਕੱਟੀ ਦਿਖਾਵਾਂਗੇ।
ਕਰ ਲਓ ਜੀ, ਕਰ ਲਓ। ਹਾਂਜੀ
ਆਈ ਤੇ ਮਾਰ ਦੇ ਗਹਿਰੀ ਕੈਮਰਾ ਓਏ। ਇਹ ਆ ਗਈ ਮੇਰਾ ਖਿਆਲ ਆ ਐਚ ਐਫ ਤੇ ਆਇਰਸ਼ਇਰ ਦਾ ਕ੍ਰੋਸ ਜਾ ਗਈ ਬਾਈ ਹਨਾ।
ਹਾਂਜੀ ਹਾਂਜੀ, ਇਹ ਅੱਜ ਹੀ ਸੂਈ ਆ ਜੀ ਸੁਬਾਹ, ਜੇਰ ਪਈ ਆ ਤੇ ਜੇਰ ਦਿਖਾ ਦੇ ਵੀਰੇ।
ਜੇਰ ਤੇ ਹੀ ਮਾਰ ਦੇ ਗਹਿਰੀ ਕੈਮਰਾ ਲਾ, ਤੋੜ ਦੇ ਬਾਈ ਖੋਲ ਕੇ। ਸੂਆ ਕਿਹੜਾ ਇਹਦਾ?
ਸੂਆ ਦੂਜਾ ਸੂਈ ਆ ਜੀ।
ਦੂਜਾ ਸੂਆ, ਤਾਜੀ ਸੂਈ, ਜੇਰ ਜੱਪਾ ਡਨ, ਕੱਦ ਵਿੱਡ ਵੀ ਚੰਗਾ, ਲੰਬਾਈ ਵੀ ਚੰਗੀ ਤੇ ਜਿਹੜੀ ਮੇਨ ਗੱਲ ਆ ਨਾਲ ਇਹਦੇ ਬੱਚੀ ਆ ਗਈ।
ਹਾਂਜੀ,
ਬੱਚੀ ਵੀ ਦਿਖਾ ਦੂੰਗਾ ਤੁਹਾਨੂੰ। ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਲੱਗਿਆ ਵੀ ਫੁੱਲ ਗੈਪ ਤੇ ਆ।
ਬੜਾ ਚੰਗਾ ਲੱਗਿਆ ਹੱਥੀ ਚੋਣ ਵਾਲਾ ਤਾਂ ਜੀ।
ਜੇ ਗੱਲ ਕਰ ਲਈਏ ਕੀ ਰਿਕਾਰਡ ਜਿਹਾ ਦੱਸਿਆ ਗੁਰਪ੍ਰੀਤ ਇਹਦਾ
ਇਹਨੇ ਬਾਈ ਕਿਲੋ ਦੁੱਧ ਦਿੱਤਾ ਜੀ ਪਹਿਲਣ ਨੇ।
ਪਹਿਲਣ ਨੇ?
ਹਾਂਜੀ, ਬਾਈ ਮੰਨ ਲਓ ਚੌਵੀ ਪੱਚੀ ਕਿਲੋ ਦੁੱਧ ਦੇ ਦੂ ਐਤਕੀ।
ਠੀਕ ਹੈ ਜੀ, ਚੌਵੀ ਪੱਚੀ ਕਿਲੋ ਦੁੱਧ ਬਾਈ ਕਹਿੰਦਾ ਇਸ ਵਾਰੀ ਇਹ ਦੇ ਦੂਗੀ। ਤੇ ਇੱਕ ਗੱਲ ਹੋਰ ਦੱਸਦਾ ਨਾ, ਚੱਲੂਗੀ ਗਰਮੀ ਸਰਦੀ 'ਚ ਹਨਾ, ਦੋਨੇ ਦੋਨੇ ਸੀਜ਼ਨ ਵਾਲਾ ਤੋਹਫਾ ਤੇ ਜਾਨ ਪੱਖੋਂ ਵੀ ਨਹੀਂ ਮਾੜੀ।
ਹਾਂ ਜੀ, ਗਰਮੀ ਨਹੀਂ ਮੰਨਦੀ
ਤੇ ਬਾਕੀ ਜਿਹੜੀ ਬਾਡੀ ਦੀ ਬਣਾਵਟ ਆ ਗਈ, ਜਿਵੇਂ ਆਹ ਚੀਜ਼ ਦਾ ਗੈਪ ਦਿਖਾਈ, ਕਿੰਨਾ ਗੈਪ ਆ ਗਿਆ ਉਰੇ ਤੋਂ, ਆਹ ਚੀਜ਼ਾਂ ਦਾ ਗੈਪ ਤੇ ਪਿੱਠ ਦੀ ਚੜਾਈ ਹਨਾ।
ਤੇ ਠੰਡ ਬਾਕੀ ਠੰਡੀ ਸੀਲ ਆ। ਨਾੜਾਂ ਦਿਖਾ ਦੇ ਕੈਮਰੇ ਦਾ ਇਹ ਤੇ ਆਪਣੇ
ਤੇ ਇਧਰਲੇ ਬੰਨਿਓ ਗਾਂਹ ਵਾਲੇ ਬੰਨਿਓ ਦਿਖਾ ਦੇ ਆਰਡਰ, ਹਾਂ ਗਾਂਹ ਵਾਲੇ ਬੰਨੇ ਮਾਰਦੇ ਆਰਡਰ ਤੇ ਕੈਮਰਾ ਸਮਾਰ ਕੇ ਹਾਂ ਇੱਥੋਂ ਦਿਖਾ ਦੇ ਸਮਾਰ ਕੇ।
ਮਗਰ ਮੂਰੇ ਦਾ ਆਰਡਰ ਆ ਜੀ GuRi.
ਤੇ ਨਾਲ ਵੀ ਇਹਦੇ ਬੱਛੀ ਆ ਤੇ ਗੈਪ ਵੀ ਯਾਰ ਥਣਾਂ ਦੇ ਵਿੱਚ ਬੱਛੀ ਦੇ ਫੁੱਲੇ ਆ ਗਿਆ। ਤੇ ਨਾਲ ਬੱਛੀ ਵੀ ਦਿਖਾ ਦੇ, ਬੱਛੀ ਤੇ ਮਾਰਦੇ ਕੈਮਰਾ ਘਰੀ ਗੁਰਪ੍ਰੀਤ ਐ ਨੂੰ।
ਚਲ ਪੁੱਤ ਇੱਧਰ ਹੋ।
ਤੇ ਬੱਛੀ ਦੀ ਫੇਸ ਕੁਆਲਿਟੀ ਤੇ ਮਾਰਦੀ ਕਰੀਏ, ਗੁਲਾਬੀ ਨੋਜ ਦੇ ਵਿੱਚ ਆ ਗਈ, ਇੰਪੋਰਟਡ ਸੀਮਨ ਦੀ ਬੱਛੀ ਆ,
ਵਧੀਆ ਬੰਦਿਆਂ ਤੋਂ, ਵਧੀਆ ਫਾਰਮਰ ਬੰਦਿਆਂ ਤੋਂ ਲਈ ਆਪਾਂ ਵੈੜ ਜੀ, ਵਧੀਆ ਸੀਮਨ ਦੀ ਆ।
ਚੰਗੇ ਸੀਮਨ ਦੀ ਨਾਲ ਬੱਛੀ ਆ, ਇੱਕ ਨਾਲ ਇੱਕ ਨਗੀਨਾ ਫਰੀ ਆ। ਮਾਂ ਨਾਲੋਂ ਜੇ ਬੱਛੀ ਦੀ ਗੱਲ ਕਰ ਲਾਂ ਚਾਰ ਚੱਕਵੀਂ ਆ, ਚਾਰ ਚੰਦੇ ਘੱਟ ਨਹੀਂ ਹੈਗੀ, ਫੁੱਲ ਪਿਓਰਿਟੀ ਜੀ ਆ ਗਈ।
ਹਾਂਜੀ, ਮੌਜ ਨੇ ਖੁੱਲਾ ਡੋਲਾ ਜੀ।
ਦੁੱਧ ਇਸ ਵਾਰੀ ਪਾ ਦੂ ਚੌਵੀ ਪੱਚੀ ਦੇ ਕਰੀ। ਹਾਂ, ਬਾਕੀ ਦੁੱਧ ਹੁੰਦਾ ਤੁਹਾਡੀ ਸੇਵਾ ਦਾ, ਹਰੇਕ ਵੀਡੀਓ 'ਚ ਕਹਿਣਾ ਵੀ ਹੁੰਨਾ ਵੀ ਉਹ ਤੁਸੀਂ ਪਸ਼ੂ ਬਾਈ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ ਲੈਣਾ ਹੁੰਦਾ, ਕਿਉਂਕਿ ਕਈ ਵਾਰੀ ਮਗਰੋਂ
ਹਾਂਜੀ, ਸਾਈਨਿੰਗ ਬਹੁਤ ਆ GuRi, ਇਹਦੇ ਨਮਾਉਣ ਵਾਲੀ ਆ ਇਹ ਤਾਂ।
ਤੇ ਇੱਕ ਮੌਸਮ ਥੋੜਾ ਠੰਡਾ ਆ ਗਿਆ ਨਾ, ਮੌਸਮ ਠੰਡੇ ਕਰਕੇ ਤੁਹਾਨੂੰ ਪਤਾ ਵੀ ਜਿੰਨੀਆਂ ਕੁ ਵੀਡੀਓ ਬਣਾਉਣਾ ਜ਼ਿਆਦਾਤਰ ਪਸ਼ੂ ਐ ਮੰਨ ਲਾ ਵੀ ਬਿਨਾਂ ਨਵਾਈ ਹੁੰਦੇ ਨੇ, ਧਾਰਾਂ ਵਾਲਾ ਵੀ ਨਿਮੇੜੇ ਦੇ ਕੰਮ।
ਹਾਂ, ਧਾਰਾਂ ਮਾਰ ਕੇ ਦਿਖਾ ਦੇ
ਜੇ ਕਿਸੇ ਸੱਜਣ ਨੇ ਆਨਲਾਈਨ ਮੰਗਾਉਣੀ ਹੋਈ ਆਨਲਾਈਨ ਵੀ ਮੰਗਾ ਲਿਓ ਬਾਈ ਤੋਂ, ਕਿਉਂਕਿ ਇਹ ਬੌਲੇ 'ਚ ਹੀ ਆ ਗਾਂ। ਹੁਣ ਇਹ ਲੀਟਰਾਂ ਵਾਲਾ ਕਹਿ ਲਈਏ ਜਾਂ ਕੰਡੇ ਵਾਲਾ ਸਿਸਟਮ ਤਾਂ ਹਾਲੇ ਹੈ ਨਹੀਂ।
ਨਾ, ਕੱਢਿਆ ਬੋਲਾ ਖਾਲੀ ਕਰੀ ਵੀ ਆ ਸੁਬਾਹ ਦੀ।
ਹੁਣ ਆਪਾਂ ਇਹਨੂੰ ਧਾਰਾਂ ਦੀ ਪਾਸ ਕਰ ਸਕਦੇ ਆ। ਇੱਥੋਂ ਦਿਖਾ ਦੀ ਗਰੀ ਸਮਾਰ ਕੇ। ਨਾਲ ਵੀ ਬੱਛੀ ਸੂਆ ਦੂਜਾ ਨਿਆਣਾ ਵੀ ਲੈਂਦੀ ਆ,
ਜਿਹੜਾ ਪਾਉਣਾ ਪਾ ਲਓ, ਐਂ ਬਹਿਣਾ ਐਂ ਬਹਿ ਜਾਓ।
ਠੀਕ ਹੈ ਗੱਲ।
ਬੱਸੀ ਬੁੱਸੀ ਆਪਣੀ ਰਜਾਈ ਵੀ ਆ।
ਠੀਕ ਹੈ ਜੀ। ਆ ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਾਰ ਕੇ ਦੀਆਂ। ਲਾ ਦੇ ਬੱਚਾ ਬਾਈ। ਤੇ ਧਾਰਾਂ ਸੱਜਣੋਂ ਚੈੱਕ ਕਰ ਸਕਦੇ ਹੋ।
ਬੌਲਾ ਹੀ ਆ ਗੁਰੀ ਹਜੇ, ਦੇਖ ਸਕਦਾ ਅਗਲਾ ਸੱਜਣ।
ਤੇ ਮਾਰ ਦੇ ਪਿਛਲਿਆਂ ਚ ਵੀ ਮਾਰ ਦੇ ਬਾਈ।
ਚੀਪੀ ਮਾਰਦੀ ਆ ਤੇ
ਬਾਜੀ ਬਾਬਾ, ਓਕੇ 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 ਆ ਕੰਮ, ਛੱਡ ਦੇ।
ਇਹ ਐ ਛੱਡੀ ਦੀ ਨਿਸ਼ਾਨੀ ਹੁੰਦੀ ਆ, ਜਿਹੜਾ ਬੌਲਾ ਮਾਰਦੇ ਆਪਣਾ ਚੀਪਾ ਮਾਰਦੀ ਆ ਵੀ ਲੇਟ ਛੱਡੀ ਹੁੰਦੀ ਆ।
ਠੀਕ ਹੈ ਗੱਲ।
ਆਪਣਾ ਵੀ ਟਾਈਮ ਦੋ ਮਹੀਨੇ ਪਹਿਲਾਂ ਛੱਡ ਦਿੰਦਾ ਅਗਲਾ।
ਠੀਕ ਹੈ ਜੀ।
ਇਹਨੇ ਦੁੱਧ ਜਾਂ ਮਰੀ ਜਾਂਦੀਆਂ ਉਹ।
ਤੇ ਸੂਆ ਦੂਜਾ ਨਾਲ ਬੱਛੀ ਆ ਜਿਹੜੀ, ਬੱਛੀ ਵੀ ਬਾ ਕਮਾਲ ਆ ਤੇ ਆਪ ਵੀ ਬੱਛੀ ਆ। ਤੇ ਹੁਣ ਮਾਰਦੇ ਗਰੀ ਆਹ ਕੰਪਨੀ ਦੇ ਹੋਏ, ਆਹ ਕੰਪਨੀ ਮਾਰਕੀਟ 'ਚ ਬਾਹਲੀ ਥੋੜੀ ਮਿਲਦੀ ਅੱਜ ਕੱਲ। ਪਹਿਲਾਂ ਤੇ ਆਰਡਰ ਤੇ ਮਾਰਦੇ, ਉਹਦੇ ਵੱਲੋਂ ਲਿਆ। ਉਹ ਦਿਖਾ ਰੱਸੇ ਦੇ ਨਾੜਾਂ ਨੂੰ, ਇੱਥੋਂ ਮਾਰਦੇ ਕੈਮਰਾ ਮਾਰ ਕੇ ਆਰਡਰ ਬਣਾਊਗੀ ਅੱਗੇ ਪਿੱਛੇ ਦਾ। ਨਸਲ ਇਹਦੀ ਆ ਗਈ ਆਇਰਸ਼ਾਇਰ। ਹੁਣ ਪਛਾਣ ਹੋ ਕੇ ਸਾਰੀ ਦਿਖਾ ਦੇ। ਜਾਨ ਵਾਲੀ ਬੱਛੀ ਆ ਗਈ, ਫੁੱਲੇ ਗੱਬਣਾ ਹਨਾ।
ਹਾਂ, ਗੱਭਣਾ ਬਈ ਇਹ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਬਾਈ।
ਤੋਰੀ ਬਾਈ ਖੋਲ ਕੇ ਇਹਨੂੰ ਵੀ। ਇਹ ਆਇਰਸ਼ਾਇਰ ਕੰਪਨੀ ਚ ਆ ਗਈ, ਇੱਕ ਜਰਸੀ ਇੱਕ ਆਇਰਸ਼ਾਇਰ। ਆਇਰਸ਼ਾਇਰ ਮੇਰਾ ਖਿਆਲ ਆ ਵੀ ਜਰਸੀ ਤੋਂ ਵੀ ਘੱਟ ਮਿਲਦੀ ਆ ਨਾ,
ਬਾਹਲੀ ਚੰਗੀ ਆ ਬਾਈ ਇਹ। ਹਾਂ, ਇਹ ਰੀਜਨਲ ਆ ਜਮਾ, ਇੱਕ ਤਾਂ ਊਂ ਹੁੰਦੀ ਆ ਵੀ ਮਿਲਦੀ ਨਹੀਂ, ਲੱਭਣ ਵਗ ਜਾ।
ਡੁਪਲੀਕੇਟ ਜੀ। ਇਹ ਆ ਗਈ ਪਿਓਰ ਆਇਰਸ਼ਾਇਰ ਚ, ਕੱਦ ਵਿੱਡ ਵੀ ਫੁੱਲ ਆ ਤੇ ਆਰਡਰ ਕੁਆਲਿਟੀ ਵੀ ਸੋਹਣੀ ਆ। ਐ ਨੂੰ ਇਹ ਤੋਰ ਦੇ, ਇੱਥੇ ਦਬਾ ਦੇ, ਕਿਹੜਾ ਭੱਜਦੀ ਆ ਥੋੜਾ ਜਿਹਾ ਨਾ
ਗੁਰੀ ਇਹ ਨਾ ਕਈ ਵਾਰ ਜਦੋਂ ਗਾਹਕ ਮੰਗ ਲਏ ਬਾਹਰਲਾ, ਦੋ ਦੋ ਚਾਰ ਚਾਰ ਦਿਨ ਗਾਹਕ ਗੱਡੀ ਨਹੀਂ ਭਰਦਾ ਵੀ ਇੱਕ ਐਰ ਸਿਰ ਲੈ ਕੇ ਜਾਣੀ ਆ ਨਾਲ।
ਜਦੋਂ ਗਰਾਰੀ ਅੜ ਜੇ।
ਹਾਂ, ਫਿਰ ਦੋ ਚਾਰ ਦਿਨ ਲੱਗ ਜਾਂਦੇ ਆ ਭਾਲਣ ਤੇ।
ਠੀਕ ਹੈ ਗੱਲ। ਇਹ ਇੱਥੋਂ ਥੋੜਾ ਪਛਾਣ ਹੋ ਕੇ ਦਿਖਾ ਦੇ, ਡਰਦੀ ਆ। ਕੇਰਾਂ ਹੋਰ, ਕੇਰਾਂ ਹੋਰ ਘੁਮਾ ਦੇ ਇੱਧਰ ਨੂੰ, ਉਰੋਂ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਕੇਰਾਂ ਦਿਖਾ ਦੇ ਗਰੀ ਸਮਾਰ ਕੇ ਓਏ। ਆਰਡਰ ਅੱਗੇ ਪਿੱਛੇ ਦਾ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਥਣ ਐ ਲਾ ਲਾ ਵੀ ਅਗਲੇ ਤੋਂ ਪਿਛਲਾ ਗਿੱਠੇ ਪੈ ਜੂ ਪੂਰੀ ਇਹ।
ਨਕਸ ਹਾਂ, ਪੀੜੀ ਦੇ ਪਾਵਿਆਂ ਵਾਲਾ ਕੰਮ ਆ।
ਪੂਰੀ ਗਿੱਠ ਦੀ ਗੈਪ ਤੇ ਆ। ਤੇ ਇੱਥੋਂ ਲੰਬਾਈ ਦਿਖਾ ਦੇ, ਲੰਬਾਈ ਵੱਛੀ ਦੀ ਬਹੁਤ ਆ ਤੇ ਥਣਾਂ ਦਾ ਜਿਹੜਾ ਸਾਈਜ਼ ਆ, ਸਾਈਜ਼ ਵੀ ਸੋਹਣਾ।
ਨਾੜਾਂ ਦੇਖ, ਲੇਵੇ 'ਚ ਵੀ ਨਾੜਾਂ ਨੇ, ਇੱਕ ਤਾਂ ਮੂਹਰੇ ਹੁੰਦੀਆਂ ਲੇਵੇ 'ਚ, ਬਾਹਲੀ ਬਰੀਕ ਆ।
ਇਹ ਇੱਥੇ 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 ਖੜਾ ਲਾ, ਇੱਥੋਂ ਇੱਥੋਂ ਦਿਖਾ ਦੇ ਗਰੀ, ਨਾਲੇ ਮਾਰਦੇ ਫੇਸ ਕੁਆਲਿਟੀ। ਤੇ ਇਹ ਆ ਗਈ ਸੌ ਦਾ ਸੌ ਪਰਸੈਂਟ ਐਰ ਸ਼ਹਿਰ ਬਣਦੇ ਬਾਈ। ਦਿਨ ਕਿੰਨੇ ਬਾਕੀ ਨੇ ਗੁਰਪ੍ਰੀਤ ਦੇ?
ਦਿਨ ਇਹਦੇ ਦਸ ਬਾਰਾਂ ਲੈ ਜੂ ਜੀ ਇਹ।
ਦਸ ਤੋਂ ਬਾਰਾਂ ਦਿਨ ਬਾਕੀ ਨੇ।
ਹਾਂਜੀ।
ਤੇ ਦੁੱਧ ਦੀ ਕੀ ਰਿਪੋਰਟ ਰਹੀ ਹੈ ਇਹਦੀ?
ਦੁੱਧ ਦੀ ਸਤਾਈ ਅਠਾਈ ਕਿਲੋ ਦੁੱਧ ਰੈਗੂਲਰ ਕੱਢਿਆ ਨੇ ਜੀ।
ਸਤਾਈ ਅਠਾਈ ਕਿਲੋ। ਤੇ ਇੱਕ ਖਾਸੀਅਤ ਇਹਨਾਂ ਦੀ ਹੋਰ ਹੁੰਦੀ ਆ ਵੀ ਇਹ ਗਰਮੀ ਨਹੀਂ ਮੰਨਦੀਆਂ, ਜਿਵੇਂ ਐਚ ਐਫ ਮੰਨ ਜਾਂਦੀ ਆ।
ਹਾਂ, ਕੱਢਿਆ ਹੱਥ ਦੀ ਚਬਾਈ। ਨਾ ਨਾ ਜੀ, ਜਿੱਥੇ ਮਰਜ਼ੀ ਬੰਨ ਕੇ ਚੋ ਲਿਓ, ਧੁੱਪੇ ਬੰਨ ਦਿਓ।
ਐਰ ਸ਼ਹਿਰ ਤੁਸੀਂ ਖੋਲ ਕੇ ਆਪਣਾ YouTube ਖੋਲ ਕੇ ਕਰ ਲਿਓ ਚੈੱਕ ਵੀ ਇਹ ਗਰਮੀ ਗਾਵਾਂ ਬਹੁਤ ਘੱਟ ਮਨਾਉਂਦੀਆਂ।
ਨਸਲ ਕੁਆਲਿਟੀ ਵੀ ਪੂਰੀ ਆ, ਐ ਨਹੀਂ ਹੈਗੀ ਵੀ ਕ੍ਰਾਸ ਨਹੀਂ ਹੈਗੀ ਪੂਰਾ ਵੀ ਐਰ ਸੈਰ ਚ।
ਓਰੀਜਨਲ ਐਰ ਸ਼ਹਿਰ 'ਚ ਹੀ ਆ ਗਈ।
ਹਾਂਜੀ, ਇਹਦਾ ਸੂੰਦੀ ਦੇਖੀ ਬਣਦੀ।
ਤੇ ਹੁਣ ਦੁੱਧ ਪਹਿਲਣ ਦਾ ਕਿੰਨਾ ਦੱਸਿਆ?
ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ ਜੀ ਪਹਿਲਾਂ ਨੇ।
ਠੀਕ ਹੈ ਗੱਲ। ਇਸ ਵਾਰੀ ਦੋ ਚਾਰ ਕਿਲੋ ਵਧਾ ਸਕਦੇ ਆ।
ਐਤਕੀ ਹਾਂ ਤੀਹ ਤੱਕ ਤੇ ਪਾਰ ਜਾਊਗੀ, ਤੀਹ ਤੋਂ
ਦਿਨ ਕਿੰਨੇ ਬਾਕੀ ਨੇ? ਦਸ ਤੋਂ ਬਾਰਾਂ।
ਦਸ ਤੋਂ ਬਾਰਾਂ ਦਿਨ ਲੈ ਜਾਊਗੀ।
ਤੇ ਹੁਣ ਮਾਰਦੇ ਘਰੀ ਬੱਛੀ ਤੇ ਓਏ, ਉਦੋਂ ਬਾਅਦ ਕੱਟੀ ਵੀ ਦਿਖਾਵਾਂਗੇ, ਦੋ ਬੱਛੀਆਂ। ਇਹ ਆ ਗਈ ਐਚ ਐਫ ਕੰਪਨੀ 'ਚ ਨਾ, ਤੁਰ ਪੂਗੀ ਤੋਰ ਖੋਲ ਕੇ ਬੱਛੀਆਂ ਛਾਲਾਂ ਛੂਲਾਂ ਮਾਰਦੀਆਂ ਹੁੰਦੀਆਂ।
ਹਾਂਜੀ, ਤੁਰਪੂ ਤੁਰਪੂ।
ਮੈਂ ਕਿਹਾ ਇਹਦੀ ਉਮਰ ਕਿੰਨੀ ਕੁ ਗੁਰਪ੍ਰੀਤ ਦਾ?
ਇਹਦੀ ਸਾਲ ਗਿਆਰਾਂ ਕੁ ਮਹੀਨਿਆਂ ਦੀ ਹੈ ਜੀ, ਉਹ ਸਾਲ ਦੀ ਹੈ, ਇਹ ਮਹੀਨਾ ਇਕੱਠੀਆਂ ਹੀ ਲਈਆਂ ਇੱਕ ਫਾਰਮ ਚੋਂ।
ਤੇ ਇੱਕ ਗੱਲ ਹੋਰ ਦੱਸ ਦੇਣਾ, ਇਹਦਾ ਜਿਹੜਾ ਸਟਰਕਚਰ ਹੈ, ਢਾਂਚਾ ਮਜ਼ਬੂਤ ਵਾਲਾ ਉੱਤੋਂ, ਲੈਗ ਸਕੋਰ ਬੜਾ ਚੰਗਾ।
ਹਾਂ, ਲੈਗ ਸਕੋਰ ਬੜਾ ਚੰਗਾ ਜੀ।
ਤੇ ਜਿਵੇਂ ਆਪਾਂ ਕਹਿ ਦਿੰਦੇ ਹਾਂ ਗਾਵਾਂ ਨਾ, ਆਪਾਂ ਇੱਕ ਤਾਂ ਕਹਿ ਦਿੰਦੇ ਆਪਣੇ ਬੰਦਿਆਂ 'ਚ ਹੀ ਕਹਿ ਦਿੰਦੇ ਆ ਵੀ ਵੀ ਮੋਟੇ ਹੱਡਾਂ ਦਾ ਉਹ ਗੱਲਬਾਤ ਆ, ਮਜ਼ਬੂਤ ਢਾਂਚੇ ਦੀ।
ਡੇਢ ਲੱਖ ਦੀ ਤਿਆਰ ਹੋ ਕੇ ਨਿਕਲਣੀ ਆ ਇਹ ਘਰੋਂ। ਹਾਂ, ਦੋ ਮਹੀਨਿਆਂ ਨੂੰ ਟੀਕਾ ਮੰਗ ਲਓ ਬਸ।
ਇੱਥੋਂ ਇੱਥੋਂ ਮਾਰ ਗਿਆ ਇਹਦੀ ਫੇਸ ਕੁਆਲਿਟੀ ਓਏ।
ਜਿਵੇਂ ਮੇਲੇ 'ਚ ਖੜੀਆਂ ਹੁੰਦੀਆਂ ਐ ਖੜ ਜਾਂਦੀਆਂ ਨਾ।
ਹਾਂ, ਪੈਰ ਦੇਖ ਕਿੰਨੇ ਮਜ਼ਬੂਤ ਆ ਇਹਦੇ।
ਉਮਰ ਇੱਕ ਸਾਲ ਦੀ,
ਇੱਕ ਸਾਲ ਦੀ ਆ, ਬਸ ਗਿਆਰਾਂ ਕੁ ਮਹੀਨਿਆਂ ਦੀ ਆ।
ਤੇ ਕੱਦ ਵਿੱਡ ਵੀ ਫੁੱਲ ਵੱਡਾ ਕਰੂਗੀ ਹਨਾ।
ਹਾਂ ਵਧੀਆ, ਢਾਂ ਪੂਰੇ ਢਾਂਚੇ ਵਾਲੀ ਬਣੂ।
ਇਹਦੀ ਮਾਂ ਦਾ ਕੀ ਰਿਕਾਰਡ ਆ ਬਾਈ? ਇਹ ਆਪਾਂ ਫਾਰਮ ਤੋਂ ਲਈਆਂ
ਹਾਂ, ਮਾਵਾਂ ਇਹਨਾਂ ਦੀਆਂ ਤੀਹ ਤੀਹ ਕਿਲੋ ਵਾਲੀਆਂ ਹੈਗੀਆਂ ਨੇ ਜੀ।
ਦੋਏ ਵੱਛੀਆਂ ਦੀਆਂ।
ਹਾਂਜੀ,
ਤੇ ਬਾਕੀ ਇਹਦਾ ਜੇ ਕੋਈ ਸੱਜਣ ਜੋੜੀ ਲੈ ਜਾਊਗਾ, ਜੋੜੀ ਇਹ ਚੰਗੀ ਤਿਆਰ ਹੋ ਜੂ। ਆਹ ਨਾਲ ਵਾਲੀ ਵੱਛੀ ਦੀ ਉਮਰ ਕਿੰਨੀ ਹੈ ਇਹਦੀ?
ਇਹਦੀ ਬਸ ਸਾਲ ਹੋਊਗੀ ਜੀ।
ਇੱਕ ਸਾਲ।
ਹਾਂ, ਇਹ ਵੀ ਬਹੁਤ ਚੌੜਾ ਢਾਂਚਾ ਇਹਦਾ ਵੀ, ਬਹੁਤ ਚੰਗੀ ਹੈ ਇਹ ਵੀ।
ਇਹਦਾ ਵੀ ਲੈਗ ਸਕੋਰ ਮਜ਼ਬੂਤ ਆ ਗਿਆ ਪੂਰਾ।
ਹਾਂਜੀ, ਪੈਰਾਂ ਪੂਰਾਂ
ਤੇ ਮੇਰਾ ਖਿਆਲ ਆ ਜਿਹੜੇ ਹੁਣ ਸੀਮਨ ਚੱਲਦੇ ਨੇ, ਪਹਿਲਾਂ ਤਾਂ ਗਾਵਾਂ ਡੌਂਗਲ ਜਿਹੀਆਂ ਹੁੰਦੀਆਂ ਸੀ ਪੁਰਾਣੀਆਂ, ਵੀ ਇਹ ਤਕਰੀਬਨ ਲਾ ਲਓ ਵੀ ਇਹਨਾਂ ਦਾ ਹੁਣ ਸਾਰੀਆਂ ਦਾ ਲੈਗ ਸਕੋਰ ਵੀ ਮਜ਼ਬੂਤ ਹੋਊਗਾ।
ਹੁਣ ਵਾਲਿਆਂ ਦੀਆਂ। ਹਾਂਜੀ, ਲਿੱਸੀਆਂ ਫਿੱਕੀਆਂ ਹੁੰਦੀਆਂ ਜੀ।
ਤੇ ਇੱਕ ਇਹਨਾਂ ਦੇ ਜਿਹੜੇ ਆਰਡਰ ਆਉਂਦੇ ਨੇ ਬਾਈ ਹੁਣ ਵਾਲੀਆਂ ਦੇ ਆਰਡਰ ਵੀ ਤਕਰੀਬਨ ਫਿਕਸ ਜਿਹੇ ਆਉਂਦੇ ਆ ਨਾ।
ਉਹ ਸਟਿਚ ਨੇ ਜੀ। ਹਾਂਜੀ,
ਇੱਥੋਂ ਇੱਥੋਂ ਘੁਮਾ ਦੇ ਨਾ, ਇੱਥੇ ਦਬਾ ਦੇ ਜਿਹੜਾ ਹੁਣ, ਕਿਉਂਕਿ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਸੁਧਾਰ ਹੋਈ ਜਾਂਦਾ।
ਟੁੱਟਮਾ ਲੇਵਾ ਨਹੀਂ ਕਰਦੀਆਂ ਇਹ ਬੱਸੀਆਂ ਜੀ। ਹਾਂ, ਟੀਕੇ ਇਹੋ ਜਿਹੇ ਆ ਗਏ ਜੀ।
ਹਰੇ ਹਰੇਕ ਆਪਾਂ ਕਹਿ ਲਈਏ ਫੀਲਡ ਦੇ ਵਿੱਚ ਸੁਧਾਰ ਚੰਗਾ ਹੁੰਦਾ, ਜਿਵੇਂ ਚੰਗੀਆਂ ਵੱਛੀਆਂ ਕਿਸੇ ਸੱਜਣ ਨੂੰ।
ਇਹਦਾ ਬਸ ਤਿਆਰੀ ਆ ਜੀ, ਮੰਨ ਲਓ ਐ ਮੰਨੋ ਵੀ ਦੋ ਢਾਈ ਲੱਖ ਤਿਆਰੀ ਆ ਸਾਲ ਭਰ ਚ ਅਗਲੇ ਦਾ ਜਿਹੜਾ ਲੈ ਜਾਊਗਾ, ਬਸ ਟੀਕੇ ਭਰਾ ਕੇ।
ਠੀਕ ਹੈ ਗੱਲ, ਠੀਕ ਹੈ ਗੱਲ। ਮਤਲਬ ਟੀਕੇ ਮੰਗ ਲੈਣਗੀਆਂ ਜਾ ਕੇ ਨਾ, ਥੋੜੀ ਜਿਹੀ ਸੇਵਾ ਲੈਣੀ, ਮਹੀਨਾ ਵੀਹ ਦਿਨ ਸਾਂਭ ਕੇ ਫੀਡ ਦੇ ਚਾਰ ਕੇ ਦੋ ਦੋ ਗੱਟੇ ਟੀਕਾ ਮੰਗ ਲੈਣਗੇ।
ਹਾਂ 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 ਹਾਂਜੀ ਹਾਂ,
ਵੱਛੀਆਂ ਚੰਗੀਆਂ ਨੇ, ਨਸਲ ਵੀ ਚੰਗੀ ਆ।
ਇਹਦਾ ਚਾਰ ਨਾਲ ਹੀ ਬਹੁਤ ਮੰਨ ਲੈ ਜਾਂਦੇ ਆ GuRi.
ਬਾਕੀ ਤੁਹਾਡੇ ਸਾਹਮਣੇ ਆ, ਕਮੈਂਟ ਕਰਕੇ ਤੁਸੀਂ ਨੇ ਵੀ ਦੱਸਣਾ ਵੀ ਇਹਨਾਂ 'ਚ ਨਸਲ ਬਰੀਡ ਕਿੰਨੀ ਕਾ ਜਿੰਨੇ ਜਾਨਵਰ ਦਿਖਾਏ ਨੇ। ਤੇ ਹੁਣ ਮਾਰਦੇ ਗੈਰੀ ਕੱਟੀ ਤੇ ਓਏ, ਇੱਕ ਗੱਲ ਦੱਸਦਾ ਨਾ, ਤਿੰਨ ਨਸਲਾਂ ਨੇ ਅੱਜ ਆਪਣੇ ਕੋਲੇ ਹਨਾ।
ਕੱਟੀ ਤੋਰ ਦੇ। ਹਾਂਜੀ
ਐਚ ਐਫ ਮੋਰਾ ਨਸਲ ਦੀ ਕੱਟੀ ਆ ਗਈ, ਇੱਕ ਆ ਗਈ ਆਇਰਸ਼ਇਰ।
ਹਾਂਜੀ,
ਕੁਆਲਟੀਆਂ ਤਿੰਨੇ ਨੇ ਤੇ ਹਰੇਕ ਪਸ਼ੂ ਦੀ ਕੁਆਲਿਟੀ ਟੌਪ ਵਾਲਾ। ਕੱਟੀ ਤੋਂ ਲਾ ਲਾ, ਕੱਟੀ ਵੀ ਐ ਨਾ ਜਿਵੇਂ ਆਪਾਂ ਕਹਿੰਦੇ ਨੇ ਘੋੜੀ ਹੁੰਦੀ ਆ। ਸਿੰਘ ਕਰੂਗੀ।
ਬਾਹਲੀ ਚੰਗੀ ਮਾਂ ਦੀ ਆ, ਬਾਹਲੀ ਦੁੱਧ ਪੀਂਦੀ ਹੋਈ ਮੰਨ ਲਾ ਆਪਾਂ ਲਈ ਆ ਤੋੜ ਕੇ, ਬਸ ਸੱਤ ਅੱਠ ਕੁ ਮਹੀਨਿਆਂ ਦੀ ਵੀ ਆ।
ਕਿੰਨੀ ਕੁ ਉਮਰ ਹੋਊਗੀ ਇਹਦੀ? ਸੱਤਾਂ ਅੱਠਾਂ ਮਹੀਨਿਆਂ ਦੀ। ਪਲੀ ਪੁਲੀ ਬੜੀ ਆ, ਸਮੀ ਸੁਮੀ ਆ ਗਈ ਜੈਡ ਬਲੈਕ।
ਹਾਂਜੀ, ਸਾਰੀ ਜੱਡ ਸਾਰੀ ਜੈਡ ਬਲੈਕ ਆ।
ਬਾਕੀ ਤੁਹਾਨੂੰ ਇਹਦੀ ਜਾਤੇ ਦੱਸਦੀ ਆ ਵੀ ਇਹਦੀ ਉਮਰ ਕਿੰਨੀ ਕਾ। ਇੱਥੇ ਖੜਾ ਲਈ ਬਈ ਮਾੜਾ ਜਿਹਾ, ਉਰਾਂ ਉਰਾਂ ਮੂੰਹ ਕਰਾ ਕੇ ਇਹਦਾ ਕਰਦੀ ਆ ਚੌੜ ਪੂਰੀ ਹੈ ਨਾ।
ਹਾਂਜੀ, ਜਮਾ ਰਿੰਗ ਸਿੰਘ ਬਣਾਊਗੀ।
ਸਿੰਘ ਕਰੂਗੀ ਜਮਾ ਬੰਦ, ਸ਼ਕੀਨ ਫੁੱਲਾ, ਨਸਲ ਵੀ ਫੁੱਲਾ ਕੱਟੀ ਚ।
ਘੁਮਾ ਦੇ ਮਾੜੀ ਜੀ, ਗੇੜਾ ਦਵਾ ਦੇ, ਟੱਪ ਲੈਣ ਦੇ, ਕੋਈ ਗੱਲ ਨਹੀਂ,
ਤੋਰ ਦੇ ਤੋਰ ਦੇ, ਲਿਆ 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 ਲਿਆ, ਤੂੰ ਤਾਂ ਖੜਾਈ ਜਾਂਦਾ ਉਹਨੂੰ, ਖੜਨ ਦੇ ਮੂਡ 'ਚ ਹੈ ਨਹੀਂ ਉਹ। ਇੱਥੋਂ ਐਂ ਦਿਖਾ ਓਏ,
ਟੱਪ ਲੈਣ ਦੇ, ਟੱਪ ਲੈਣ ਦੇ। ਦੁੱਧ ਪੀਤਾ ਹੋਇਆ।
ਮਾਰਦੀ ਆ ਛਾਲਾਂ ਪੂਰੀਆਂ ਨਾ। ਇਹ ਆ ਗਈ ਅੱਠਾਂ ਕੁ ਮਹੀਨਿਆਂ ਦੀ ਉਮਰ ਦੀ। ਤੇ ਬਾਕੀ ਰੇਟ ਨੇ ਜਿਹੜੇ ਰੇਟ ਬਾਈ ਦੇ ਹੋਣਗੇ ਸਾਰੀਆਂ ਗਾਵਾਂ ਦੇ, ਤੇ ਕੱਟੀ ਦਾ ਰੇਟ ਹੋਊਗਾ ਸੱਜਣੋ ਫੋਨ ਤੇ ਸੰਪਰਕ ਬਾਈ ਨਾਲ ਕਰ ਲਿਓ। ਨੰਬਰ ਬੋਲ ਦੇ ਬਾਈ।
ਨੰਬਰ ਆਪਣਾ ਸਤਾਨਵੇਂ ਸੱਤ ਛਿਆਨਵੇਂ ਜੀ ਜ਼ੀਰੋ ਇਕਵੰਜਾ ਅੱਸੀ ਆ ਜੀ।
ਹਾਂਜੀ,
ਪਿੰਡ ਆ ਧੌਲਾ ਆਪਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਤਹਿਸੀਲ ਤਪਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਇੱਕ ਨੰਬਰ ਤੇ ਸੂਈ ਹੋਈ ਦਿਖਾਈ ਆ, ਨਾਲ ਵੱਛੀ ਦੂਜਾ ਸੂਆ, ਤੇ ਦੋ ਤੇ ਆਇਰਸ਼ਇਰ ਕੰਪਨੀ ਗੱਭਣ ਆ ਗਈ, ਉਰਲੇ ਬੰਨੋਂ ਦਿਖਾਈ ਗਰੀ ਸਮਾਰ ਕੇ, ਤੇ ਨਾਲ ਇਹਦੇ ਦੋ ਆ ਗਈਆਂ ਵੱਛੀਆਂ, ਤੇ ਇੱਕ ਟੌਪ ਕੁਆਲਿਟੀ ਦੀ ਆ ਗਈ ਮੁਰ੍ਹਾ ਨਸਲ ਦੀ ਜੈਡ ਬਲੈਕ ਕੱਟੀ। ਇਹਨਾਂ ਤੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਗੁਰਪ੍ਰੀਤ ਤੋਂ ਲੈ ਜਿਓ। ਧੰਨਵਾਦ।